ਓਕੇ ਵੀਰੇ।
ਉਸ ਤੋਂ ਬਾਅਦ ਅੱਗੇ ਆ ਜਾਓ, ਤੁਹਾਨੂੰ ਮੈਂ ਇੱਕ ਲੈਂਪ ਦਿਖਾਣਾ। ਆਪਣੇ ਕੋਲ ਬਹੁਤ ਵਧੀਆ ਐਸਟਰੋਨੋਟ ਲੈਂਪ ਆਇਆ ਹੋਇਆ ਜੀ। ਇਹ ਸਟੱਡੀ ਲੈਂਪ ਏ, ਟੇਬਲ ਦੇ ਉੱਤੇ ਰੱਖਣ ਵਾਲਾ ਵੇ। ਇਹਦੇ ਵਿੱਚ 4 ਤੋਂ 5 ਤਰ੍ਹਾਂ ਦੀਆਂ ਲਾਈਟਾਂ ਚੱਲਦੀਆਂ ਨੇ ਜੀ।
ਓਕੇ ਵੀਰੇ।
ਇਹਦਾ ਸਾਰੀ ਰਾਤ ਦਾ ਬੈਟਰੀ ਬੈਕਅਪ ਏ। ਇਹ ਆਪਣੇ ਕੋਲ ਮਿਲੇਗਾ ਸਿਰਫ ਔਰ ਸਿਰਫ 450 ਰੁਪਏ ਦੇ ਵਿੱਚ।
ਓਕੇ ਵੀਰੇ।
ਇੱਕ ਅਸੀਂ ਗੱਡੀ ਵਾਲਾ ਸਟੈਂਡ ਲੈ ਕੇ ਆਏ ਹੋਏ ਹਾਂ ਜੀ, ਸ਼ੀਸ਼ੇ ਦੇ ਉੱਪਰ ਲੱਗਣ ਵਾਲਾ।
ਓਕੇ ਵੀਰੇ।
ਭਾਜੀ, ਗਰੰਟੀ ਨਾਲੇ ਪ੍ਰਾਈਸ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ। ਇਹ ਅਸੀਂ ਦਵਾਂਗੇ ਸਿਰਫ ਔਰ ਸਿਰਫ 200 ਰੁਪਏ ਦੇ ਵਿੱਚ। ਇਹ ਸ਼ੀਸ਼ੇ ਦੇ ਵਿੱਚ ਫਿੱਟ ਹੋ ਜਾਏਗਾ, ਇੱਥੇ ਆਪਣਾ ਅਸੀਂ ਮੋਬਾਈਲ ਫਿੱਟ ਕਰ ਲੈਣਾ।
ਓਕੇ ਵੀਰੇ।
ਔਰ 360 ਰੋਟੇਟ ਰਹੇਗਾ। ਸਟੈਂਡ ਨੂੰ ਜਿੱਧਰ ਮਰਜ਼ੀ ਘੁਮਾ ਲਓ।
ਕਿੰਨੇ ਦਾ ਇਹ?
ਇਹਦਾ ਪ੍ਰਾਈਸ ਰਹੇਗਾ ਸਿਰਫ ਔਰ ਸਿਰਫ 200 ਰੁਪਏ ਜੀ।
ਓਕੇ ਵੀਰੇ।
ਇੱਕ ਬਾਹਰ ਜਿਨ੍ਹਾਂ ਨੇ ਖੰਭਿਆਂ ਦੇ ਉੱਤੇ ਸਟਰੀਟ ਲਾਈਟਾਂ ਉੱਤੇ ਲਾਣੀਆਂ ਨੇ ਨਾ ਸੋਲਰ ਵਾਲੀਆਂ, ਆਹ ਦੇਖੋ, ਬਹੁਤ ਵਧੀਆ ਲਾਈਟ ਲੈ ਕੇ ਆਏ ਹੋਏ ਆ। ਲਾਈਟ ਦੇਖੋ ਇਹਦਾ।
ਬੜੀ ਤੇਜ਼ ਆ ਨਾ।
ਬਹੁਤ ਤੇਜ਼ ਲਾਈਟ ਹੈ ਭਾਜੀ ਇਹਦੀ, ਔਰ ਸਾਰੀ ਰਾਤ ਦਾ ਇਹਦਾ ਬੈਟਰੀ ਬੈਕਅਪ ਰਹੇਗਾ ਜੀ। ਇਹ ਵਾਲੀ ਅਸੀਂ ਦਵਾਂਗੇ ਤੁਹਾਨੂੰ।
ਸੋਲਰ ਵਾਲੀ ਆ?
ਹਾਂਜੀ, ਸੋਲਰ ਵਾਲੀ ਭਾਜੀ, ਉੱਪਰ ਸੋਲਰ ਪੈਨਲ ਲੱਗਿਆ ਹੋਇਆ ਹੈ। 950 ਰੁਪਏ ਦੇ ਵਿੱਚ, ਔਰ ਇਹਦੀ 6 ਮੰਥ ਦੀ ਇਹਦੀ ਵਾਰੰਟੀ ਰਹੇਗੀ ਜੀ। ਇੱਕ ਅਸੀਂ ਆ ਮਿੰਨੀ ਵਾਸ਼ਿੰਗ ਮਸ਼ੀਨ ਦਿਖਾਈ ਸੀਗੀ, ਇਹ ਕੱਪੜੇ ਸੁਕਾਉਣ ਵਾਲੀ ਵੀ ਆਪਣੇ ਕੋਲ ਅਵੇਲੇਬਲ ਹੋ ਗਈ ਹੋਈ ਹੈ ਜੀ।
ਓਕੇ ਵੀਰੇ।
1050 ਰੁਪਏ ਦੀ ਤੁਹਾਨੂੰ ਦੂਜੀ ਮਿਲੇਗੀ ਸਿੰਪਲ, ਵਧੀਆ ਵਾਲੀ ਲੈਣੀ ਜਿਹੜੀ ਕੱਪੜੇ ਸੁਕਾਏਗੀ ਵੀ, ਉਹ 1250 ਰੁਪਏ ਦੀ ਮਿਲੇਗੀ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜ੍ਹੇ ਹਾਂ ਫੀਲਡਗੰਜ। ਤੁਹਾਨੂੰ ਹੋਰ ਦਿਖਾਉਂਦੇ ਹਾਂ ਅੱਜ ਇਲੈਕਟ੍ਰੋਨਿਕ ਦਾ ਸਮਾਨ। ਆਪਣਾ ਐਡਰੈਸ ਨੋਟ ਕਰ ਲਓ ਪਹਿਲਾਂ, 16 ਨੰਬਰ ਕੂਚੇ ਦੇ ਕੋਲੇ ਦਰਸ਼ਨ ਹਲਵਾਈ ਦੇ ਨਾਲ ਜਮਾਂ ਇਹਨਾਂ ਦੀ ਸ਼ਾਪ ਆ, ਬਾਬਾ ਨਾਨਕ ਦੀ ਹੱਟੀ। ਤੇ ਤੁਹਾਨੂੰ ਬਹੁਤ ਵਧੀਆ ਸਮਾਨ ਦਿਖਾਵਾਂਗੇ ਨਵਾਂ, ਇਲੈਕਟ੍ਰੋਨਿਕ ਦਾ ਸਾਰਾ ਸਮਾਨ ਗਾਰੰਟੀ ਵਿੱਚ ਹੋਵੇਗਾ। ਆਜੋ, ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, teji dhillon kaind page ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਅਸੀਂ ਨਵੇਂ ਨਵੇਂ ਗੈਜਟਸ ਲੈ ਕੇ ਆਉਂਦੇ ਰਹਿੰਦੇ ਆ। ਸਾਡੇ ਕੋਲ ਸਮਾਲ, ਬਿਲਕੁਲ ਸਮਾਲ ਚੀਜ਼ਾਂ ਤੋਂ ਲੈ ਕੇ, ਛੋਟੇ ਰੇਟ ਤੋਂ ਲੈ ਕੇ ਵੱਡੇ ਰੇਟ ਤੱਕ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਇੱਕ ਅਸੀਂ ਸਾਰਿਆਂ ਦਾ ਫਾਇਦਾ ਕਰਨ ਜਾ ਰਹੇ ਹਾਂ, ਆਹ ਨੋਜ਼ ਕਲਿੱਪ ਲੈ ਕੇ ਆਏ ਹੋਏ ਆ ਜੀ। ਇਹ ਆਪਣੇ ਭੈਣ ਭਰਾਵਾਂ ਨੂੰ ਤੇ ਸਾਰਿਆਂ ਨੂੰ, ਜਿਹੜੇ ਰਾਤੀ ਖਰਾਟੇ ਮਾਰਦੇ ਨੇ ਜੀ, ਜਿਹੜੇ ਨਾਲ ਡਿਸਟਰਬੈਂਸ ਹੁੰਦੀ ਏ, ਉਹਨਾਂ ਵਾਸਤੇ ਮੈਗਨੇਟ ਵਾਲਾ ਬਹੁਤ ਵਧੀਆ ਨੋਜ਼ ਕਲਿੱਪ ਲੈ ਕੇ ਆਏ ਆ। 70 ਰੁਪਏ ਦੇ ਦੋ ਪੀਸ ਦਾ ਆਪਣੇ ਕੋਲ ਸੈੱਟ ਮਿਲੇਗਾ।
ਇਹਦੇ ਨਾਲ ਹਟ ਜਾਣਗੇ ਉਹ?
ਹਾਂਜੀ ਭਾਜੀ, ਲਾਂਦੇ ਆ ਸਰ, ਗਾਰੰਟੀ ਦੇ ਨਾਲ ਉਹ ਵੀ। ਨੋਜ਼ ਦੇ ਵਿੱਚ ਲਗਾਣਾ ਵੇ, ਜਿਹੜੇ ਖਰਾੜੇ ਮਾਰਦੇ ਨੇ ਉਹਨਾਂ ਦੇ ਖਰਾੜੇ ਬਹੁਤ ਵਧੀਆ ਚੀਜ਼ ਹੈ ਭਾਜੀ।
ਕੋਈ ਨੁਕਸਾਨ ਤਾਂ ਨਹੀਂ ਇਹਦਾ? ਕੋਈ ਨੁਕਸਾਨ ਇਹਦਾ?
ਕੋਈ ਇਹਨਾਂ ਦਾ ਨੁਕਸਾਨ ਨਹੀਂ ਹੈਗਾ, ਬੈਨੀਫਿਟ ਵਾਲੀ ਚੀਜ਼ ਹੈ। ਔਰ ਆਪਣੇ ਜਿਹਨੂੰ ਮਰਜ਼ੀ ਆਪਣੇ ਭੈਣ ਭਰਾ ਨੂੰ ਦਿਓ, ਜਿਹੜੇ ਖਰਾੜੇ ਮਾਰਦੇ ਨੇ ਉਹਨਾਂ ਵਾਸਤੇ ਸਭ ਤੋਂ ਬੈਸਟ।
ਆਪ ਹੀ ਖੁਦ ਹੀ ਬਹੁਤ ਮਾਰਦੇ।
ਇੱਕ ਆਹ ਕਾਰ ਦੇ ਵਿੱਚ ਲਗਾਉਣ ਵਾਲੀ ਅਸੀਂ ਬਹੁਤ ਵਧੀਆ ਕੈਟ ਲੈ ਕੇ ਆਏ ਆ। ਇਹ ਆਪਣੇ ਕੋਲ ਮਿਲੇਗੀ ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ।
ਓਕੇ ਵੀਰੇ।
ਉਸ ਤੋਂ ਬਾਅਦ ਅੱਗੇ ਆ ਦੇਖੋ, ਬੱਚਿਆਂ ਲਈ ਇੱਕ ਫੈਨ ਲੈ ਕੇ ਆਏ ਆ।
ਇਹ ਕੀ ਚੀਜ਼ ਆ?
ਇਹ ਬੜਾ ਵਧੀਆ ਫੈਨ ਲਿਆਂਦਾ ਜੀ। ਆਹ ਦੇਖੋ, ਇਹ ਕੈਪ ਆਈ ਹੋਈ ਹੈ ਬਹੁਤ ਵਧੀਆ। ਇਹ ਕੈਪ ਲਗਾਵਾਂਗੇ, ਆਹ ਫੈਨ ਚੱਲ ਪਿਆ ਭਾਜੀ।
ਇਹ ਅੰਦਰ ਨੂੰ ਕਰਕੇ ਹਵਾ ਚੱਲ ਪਏਗੀ।
ਓਕੇ ਵੀਰੇ।
ਜਿਹੜੇ ਬੱਚੇ ਆਪਣੇ ਬਾਹਰ ਕ੍ਰਿਕਟ ਵਗੈਰਾ ਖੇਡਦੇ ਨੇ ਹਨਾ, ਉਹਨਾਂ ਨੂੰ, ਛੋਟੇ ਛੋਟੇ ਬੱਚੇ ਜਿਹੜੇ ਆਪਣੇ 6-6 7-7 ਸਾਲ ਦੇ ਖੇਡਦੇ ਨੇ, ਉਹਨਾਂ ਨੂੰ ਇੱਥੇ ਲਗਾ ਦਿਓ ਖਾਂ। ਇਹ ਤੁਹਾਨੂੰ ਮੈਂ ਲਾ ਕੇ ਦਿਖਾਉਂਦਾ, ਇਹਦੀ ਹਵਾ ਦੇਖੋ ਖਾਂ ਕਿੱਡੀ ਸੋਹਣੀ ਆਉਂਦੀ ਵੀ, ਹੱਥ ਤੇ ਤੁਹਾਡੇ ਆਉਂਦੀ ਹੋਣੀ।
ਹਾਂ, ਹਵਾ ਬਹੁਤ ਹੈ।
ਹਵਾ ਬਹੁਤ ਸੋਹਣੀ ਇਹਦੀ ਆਂਦੀ ਏ। ਇੱਕ ਵਾਰੀ ਚਾਰਜਰ ਕਰ ਲਓ, 2 ਘੰਟੇ ਇਹਦਾ ਬੈਟਰੀ ਬੈਕਅਪ ਰਹੇਗਾ ਜੀ।
ਓਕੇ ਵੀਰੇ।
ਉਸ ਤੋਂ ਬਾਅਦ ਅੱਗੇ ਆ ਜਾਓ, ਤੁਹਾਨੂੰ ਮੈਂ ਇੱਕ ਲੈਂਪ ਦਿਖਾਣਾ। ਆਪਣੇ ਕੋਲ ਬਹੁਤ ਵਧੀਆ ਐਸਟਰੋਨੋਟ ਲੈਂਪ ਆਇਆ ਹੋਇਆ ਜੀ। ਇਹ ਸਟੱਡੀ ਲੈਂਪ ਏ, ਟੇਬਲ ਦੇ ਉੱਤੇ ਰੱਖਣ ਵਾਲਾ ਵੇ। ਇਹਦੇ ਵਿੱਚ 4 ਤੋਂ 5 ਤਰ੍ਹਾਂ ਦੀਆਂ ਲਾਈਟਾਂ ਚੱਲਦੀਆਂ ਨੇ ਜੀ।
ਓਕੇ ਵੀਰੇ।
ਇਹਦਾ ਸਾਰੀ ਰਾਤ ਦਾ ਬੈਟਰੀ ਬੈਕਅਪ ਏ। ਇਹ ਆਪਣੇ ਕੋਲ ਮਿਲੇਗਾ ਸਿਰਫ ਔਰ ਸਿਰਫ 450 ਰੁਪਏ ਦੇ ਵਿੱਚ।
ਓਕੇ ਵੀਰੇ।
ਇੱਕ ਅਸੀਂ ਗੱਡੀ ਵਾਲਾ ਸਟੈਂਡ ਲੈ ਕੇ ਆਏ ਹੋਏ ਆ ਜੀ, ਸ਼ੀਸ਼ੇ ਦੇ ਉੱਪਰ ਲੱਗਣ ਵਾਲਾ।
ਓਕੇ ਵੀਰੇ।
ਭਾਜੀ, ਗਰੰਟੀ ਨਾਲੇ ਪ੍ਰਾਈਸ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ। ਇਹ ਅਸੀਂ ਦਵਾਂਗੇ ਸਿਰਫ ਔਰ ਸਿਰਫ 200 ਰੁਪਏ ਦੇ ਵਿੱਚ। ਇਹ ਸ਼ੀਸ਼ੇ ਦੇ ਵਿੱਚ ਫਿੱਟ ਹੋ ਜਾਏਗਾ, ਇੱਥੇ ਆਪਣਾ ਅਸੀਂ ਮੋਬਾਈਲ ਫਿੱਟ ਕਰ ਲੈਣਾ।
ਓਕੇ ਵੀਰੇ।
ਔਰ 360 ਰੋਟੇਟ ਰਹੇਗਾ। ਸਟੈਂਡ ਨੂੰ ਜਿੱਧਰ ਮਰਜ਼ੀ ਘੁਮਾ ਲਓ।
ਕਿੰਨੇ ਦਾ ਇਹ?
ਇਹਦਾ ਪ੍ਰਾਈਸ ਰਹੇਗਾ ਸਿਰਫ ਔਰ ਸਿਰਫ 200 ਰੁਪਏ ਜੀ।
ਓਕੇ ਵੀਰੇ।
ਇੱਕ ਬਾਹਰ ਜਿਨ੍ਹਾਂ ਨੇ ਖੰਭਿਆਂ ਦੇ ਉੱਤੇ ਸਟਰੀਟ ਲਾਈਟਾਂ ਉੱਤੇ ਲਾਣੀਆਂ ਨੇ ਨਾ ਸੋਲਰ ਵਾਲੀਆਂ, ਆਹ ਦੇਖੋ, ਬਹੁਤ ਵਧੀਆ ਲਾਈਟ ਲੈ ਕੇ ਆਏ ਹੋਏ ਆ। ਲਾਈਟ ਦੇਖੋ ਇਹਦਾ।
ਬੜੀ ਤੇਜ਼ ਆ ਨਾ।
ਬਹੁਤ ਤੇਜ਼ ਲਾਈਟ ਹੈ ਭਾਜੀ ਇਹਦੀ, ਔਰ ਸਾਰੀ ਰਾਤ ਦਾ ਇਹਦਾ ਬੈਟਰੀ ਬੈਕਅਪ ਰਹੇਗਾ ਜੀ। ਇਹ ਵਾਲੀ ਅਸੀਂ ਦਵਾਂਗੇ ਤੁਹਾਨੂੰ।
ਸੋਲਰ ਵਾਲੀ ਆ?
ਹਾਂਜੀ, ਸੋਲਰ ਵਾਲੀ ਭਾਜੀ, ਉੱਪਰ ਸੋਲਰ ਪੈਨਲ ਲੱਗਿਆ ਹੋਇਆ ਹੈ। 950 ਰੁਪਏ ਦੇ ਵਿੱਚ, ਔਰ ਇਹਦੀ 6 ਮੰਥ ਦੀ ਇਹਦੀ ਵਾਰੰਟੀ ਰਹੇਗੀ ਜੀ।
ਓਕੇ।
ਅੱਗੇ ਆ ਜਾਓ, ਤੁਹਾਨੂੰ ਮੈਂ ਆ ਆਪਣੇ ਕੋਲ ਮੋਬਾਈਲ ਜਿਹੜਾ ਅਵੇਲੇਬਲ ਹੋ ਚੁੱਕਿਆ ਜੀ। ਜਿਨ੍ਹਾਂ ਜਿਨ੍ਹਾਂ ਨੇ ਆਰਡਰ ਕਰਨਾ, ਆਪਣਾ ਨੰਬਰ ਤੁਹਾਨੂੰ ਦਿੱਤਾ ਹੋਇਆ, ਸਕਰੀਨ ਉੱਤੇ ਚੱਲਦਾ ਪਿਆ, ਉਹ ਨੰਬਰ ਉੱਤੇ ਆਰਡਰ ਕਰ ਸਕਦੇ ਨੇ।
ਕਿੰਨੇ ਦਾ ਇਹ?
ਇਹ ਉਹੀ ਪ੍ਰਾਈਸ ਰਹੇਗਾ ਭਾਜੀ, 1990 ਸਟਾਰਟਿੰਗ, ਇਹ ਲਾਸਟ ਜਿਹੜਾ ਮਾਡਲ ਗਾਰੰਟੀ ਵਾਲਾ 3200 ਰੁਪਏ ਦਾ। 4 ਇਨ 1 ਮਸਾਜਰ ਲੈ ਕੇ ਆਏ ਆ ਭਾਜੀ, ਬਹੁਤ ਤੇਜ਼ ਸਪੀਡ ਵਿੱਚ। ਜਿਨ੍ਹਾਂ ਦੇ ਬੈਕ ਪੇਨ ਹੁੰਦੀ ਏ, ਜਿਨ੍ਹਾਂ ਦੇ ਲੱਤਾਂ ਦੇ ਉੱਤੇ ਪੇਨ ਹੁੰਦੀ ਏ, ਸਪੀਡ ਚੈੱਕ ਕਰ ਲਓ ਤੁਸੀਂ। ਇਹਦੇ 'ਚ ਸਾਰੇ ਵਾਈਬ੍ਰੇਟਰ ਦਿੱਤੇ ਹੋਏ ਨੇ, ਜਿਹੜਾ ਤੁਸੀਂ ਆਪਣਾ ਵਾਈਬ੍ਰੇਟਰ ਦੇ ਕੇ ਮਸਾਜਰ ਔਨ ਕਰਨਾ ਹੈ, ਤੁਸੀਂ ਕਰ ਸਕਦੇ ਹੋ। ਇਹਦਾ ਬੈਟਰੀ ਬੈਕਅਪ 6 ਤੋਂ 8 ਘੰਟੇ ਦਾ ਬੈਟਰੀ ਬੈਕਅਪ ਰਹੇਗਾ ਜੀ। ਸਭ ਤੋਂ ਹੈਵੀ ਕੁਆਲਿਟੀ ਵਿੱਚ।
ਕਿੰਨੇ ਦਾ ਇਹ?
ਇਹ ਵੀਰ ਜੀ 1800 ਰੁਪਏ ਦਾ, 6 ਮੰਥ ਦੀ ਵਾਰੰਟੀ ਰਹੇਗੀ।
ਓਕੇ।
ਇੱਕ ਆਪਣੇ ਕੋਲ ਸਪੀਕਰ ਲੈ ਕੇ ਆਏ ਹੋਏ ਆ। ਸਪੀਕਰ ਆਪਣੇ ਕੋਲ ਮਿਲਣਗੇ M13 model, M18 ਤੇ M29। ਆਹ ਬ੍ਰਾਂਡ ਤੁਸੀਂ ਚੈੱਕ ਕਰ ਲਓ। ਅਸੀਂ ਪਿੱਛੇ ਵੀ ਵਿਖਾਏ ਸੀਗੇ, ਜਦੋਂ ਵਿਖਾਏ ਸੀਗੇ ਆਪਣੇ ਬੜੇ ਭਰਾਵਾਂ ਨੇ ਪਿਆਰ ਦਿੱਤਾ ਸੀ।
ਵੱਜਣਗੇ ਪੂਰੇ?
ਭਾਜੀ, ਬਹੁਤ ਵਧੀਆ ਆਵਾਜ਼ ਹੈ ਇਹਦੀ ਤਾਂ। ਇਹਦੇ ਵਿੱਚ ਆਪਣੇ ਕੋਲ ਤਿੰਨ ਮਾਡਲ ਪਏ ਹੋਏ ਨੇ ਜੀ। ਜਿਨ੍ਹਾਂ ਨੇ ਵੀ ਲੈਣੇ ਨੇ, ਆਪਣਾ ਨੰਬਰ ਦਿੱਤਾ ਹੋਇਆ ਸਕਰੀਨ ਉੱਤੇ, ਬੁੱਕ ਕਰਾ ਸਕਦੇ। 2400 ਰੁਪਏ ਤੋਂ ਸ਼ੁਰੂ ਹੋ ਜਾਣਗੇ ਹੈਵੀ ਕੁਆਲਿਟੀ ਵਾਲੇ ਜਿਹੜੇ ਮਾਡਲ ਨੇ।
ਓਕੇ।
ਇੱਕ ਅਸੀਂ ਆ ਮਿੰਨੀ ਵਾਸ਼ਿੰਗ ਮਸ਼ੀਨ ਦਿਖਾਈ ਸੀਗੀ, ਇਹ ਕੱਪੜੇ ਸੁਕਾਉਣ ਵਾਲੀ ਵੀ ਆਪਣੇ ਕੋਲ ਅਵੇਲੇਬਲ ਹੋ ਗਈ ਹੋਈ ਹੈ ਜੀ।
ਓਕੇ ਵੀਰੇ।
1050 ਰੁਪਏ ਦੀ ਤੁਹਾਨੂੰ ਦੂਜੀ ਮਿਲੇਗੀ ਸਿੰਪਲ, ਵਧੀਆ ਵਾਲੀ ਲੈਣੀ ਜਿਹੜੀ ਕੱਪੜੇ ਸੁਕਾਏਗੀ ਵੀ, ਉਹ 1250 ਰੁਪਏ ਦੀ ਮਿਲੇਗੀ।
ਓਕੇ।
ਇੱਕ